ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਕਾਫੀ ਜ਼ਿਆਦਾ ਸੋਹਣੇ ਸੂਟ। ਪਹਿਲਾਂ ਮੈਂ ਤੁਹਾਨੂੰ ਵਰਕ ਵਾਲੇ ਸੂਟ ਦਿਖਾਉਂਗੀ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੇਮ ਜਿਹੜਾ ਸੂਟ ਹੈਗਾ ਤੁਸੀਂ ਰੈਡੀ ਕਰਵਾ ਸਕਦੇ ਹੋ। ਸੇਮ ਫੈਬਰਿਕ, ਸੇਮ ਕਲਰ ਤੇ ਵੀ ਕਰਵਾ ਸਕਦੇ ਹੋਗੇ ਜਾਂ ਆਪਣੀ ਚੁਆਇਸ ਅਨੁਸਾਰ ਤੁਸੀਂ ਕੋਈ ਵੀ ਕਲਰ ਤੇ ਆ ਜਿਹੜਾ ਸੂਟ ਹੈਗਾ ਰੈਡੀ ਕਰਵਾ ਸਕਦੇ ਹੋਗੇ। ਮੈਂ ਤੁਹਾਨੂੰ ਦਿਖਾਉਣੀ ਹੈਗੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਲਓ ਜੀ, ਦੇਖੋ ਜੀ, ਪਹਿਲਾ ਸੂਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਮਸਲੀਨ ਦੇ ਉੱਪਰ ਹੈ ਜਿਹੜਾ ਕੰਮ ਹੋਇਆ ਹੋਇਆ ਹੈਗਾ। ਦੇਖੋ, ਇਦਾਂ ਇਹਦਾ ਨੈਕ ਬਣਿਆ ਹੋਇਆ ਹੈਗਾ। ਤੁਸੀਂ ਕੰਮ ਦੀ ਫਿਨਿਸ਼ਿੰਗ ਹੈ ਜਿਹੜੀ ਆਪਣੀ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਇਦਾਂ ਇਹਦੇ ਸੈਂਟਰ ਪੈਨਲ ਵੀ ਬਣੇ ਹੋਏ ਨੇਗੇ ਸੇਮ ਇਸ ਤਰ੍ਹਾਂ। ਬੋਟਲ ਗ੍ਰੀਨ ਕਲਰ ਦੇ ਉੱਪਰ ਆਪਾਂ ਰੈਡੀ ਕੀਤਾ ਹੈਗਾ ਤੇ ਨਾਲ ਰਹੇਗੀ, ਸੌਰੀ, ਨਾਲ ਹੈਗੀਆਂ ਨੇਗੀਆਂ ਬਾਹਾਂ। ਤੁਸੀਂ ਬਾਟਮ ਤੇ ਵੀ ਵਰਕ ਕਰਵਾ ਸਕਦੇ ਹੋ ਜੇ ਕਰਵਾਉਣਾ ਚਾਹੁੰਦੇ ਹੋ, ਨਹੀਂ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਇਦਾਂ ਵੀ ਰੈਡੀ ਕਰਵਾ ਸਕਦੇ ਹੋਗੇ। ਸੇਮ ਪਲੱਸ ਆਰੀ ਤੇ ਥ੍ਰੈਡ ਦਾ ਵਰਕ ਹੋਇਆ ਹੋਇਆ, ਆਰੀ ਨਾਲ ਇਹਦੀ ਆਊਟਲਾਈਨਿੰਗ ਹੋਈ ਹੋਈ ਹੈ ਕਿ ਸੂਟ ਦੀ। ਲਓ ਜੀ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਾਂ, ਨੇੜੇ ਤੋਂ ਤੁਹਾਨੂੰ ਪਤਾ ਲੱਗ ਜੂ। ਜਿਹੜੀ ਆ ਆਊਟਲਾਈਨਿੰਗ ਹੋਈ ਹੋਈ ਹੈ ਸਾਰੀ ਆਰੀ ਦੀ ਹੋਈ ਹੋਈ ਹੈਗੀ। ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ। ਤੁਸੀਂ ਇਹਨੂੰ ਪਸ਼ਮੀਨੇ ਤੇ ਵੀ ਰੈਡੀ ਕਰਵਾ ਸਕਦੇ ਹੋ। ਦੇਖੋ, ਇਸ ਤਰ੍ਹਾਂ ਜਿਹੜਾ ਸੂਟ ਹੈਗਾ ਬਣਿਆ ਹੋਇਆ ਹੈਗਾ। ਪਹਿਲਾ ਸੂਟ ਇਹ ਸੀਗਾ, ਨਾਲ ਆਪਾਂ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਲਗਾਇਆ ਹੈਗਾ। ਦੂਜਾ ਸੂਟ ਹੈ ਜਿਹੜਾ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਹੈਗਾ ਆਪਾਂ। ਦੇਖੋ, ਨੈਕ ਬਣਿਆ ਹੋਇਆ ਹੈਗਾ ਇਸ ਤਰ੍ਹਾਂ। ਕੰਮ ਹੈ ਜਿਹੜਾ ਸਾਰਾ ਜ਼ੀਰੋ ਟਾਂਕੇ ਦਾ ਹੋਇਆ ਹੋਇਆ। ਕੰਮ ਤੁਸੀਂ ਦੇਖ ਸਕਦੇ ਹੋਗੇ, ਕਲਰ ਹੈ ਬਿਲਕੁਲ ਪਰਫੈਕਟ ਆ ਰਿਹਾ ਹੈਗਾ। ਕੰਮ ਹੈ ਜਿਹੜਾ ਸਾਰਾ ਜ਼ੀਰੋ ਟਾਂਕੇ ਦਾ ਹੋਇਆ ਹੋਇਆ। ਲਓ ਜੀ, ਤੁਹਾਨੂੰ ਮੈਂ ਨੇੜੇ ਤੋਂ ਵੀ ਦਿਖਾ ਦਿੰਨੀ ਆ। ਇਹਦਾ ਘੇਰਾ ਵਰਕ ਕੀਤਾ ਹੋਇਆ ਇਸ ਤਰ੍ਹਾਂ। ਦੇਖੋ, ਆਰੀ ਪਲੱਸ ਪਫ ਦਾ ਕੰਮ ਹੋਇਆ ਹੋਇਆ, ਥ੍ਰੈਡ ਲਗਾ ਕੇ ਆਪਾਂ ਆਰੀ ਦਾ ਕੰਮ ਕੀਤਾ ਹੈਗਾ। ਲਓ ਜੀ, ਦੇਖੋ, ਇਸ ਤਰ੍ਹਾਂ ਘੇਰਾ ਹੈਗਾ। ਠੀਕ ਹੈ ਜੀ, ਨਾਲ ਰਹਿਣਗੀਆਂ ਬਾਹਾਂ ਇਸ ਤਰ੍ਹਾਂ ਹੀ। ਇਹ ਨੇ ਜੀ ਬਾਜੂ। ਕਾਫੀ ਜ਼ਿਆਦਾ ਜਿਹੜਾ ਡਿਜ਼ਾਈਨ ਹੈਗਾ ਬਹੁਤ ਜ਼ਿਆਦਾ ਸੋਹਣਾ ਪਾਇਆ ਹੋਇਆ। ਬਾਕੀ ਜਿਹੜੀ ਕੰਮ ਦੀ ਲੁੱਕ ਹੈਗੀ ਆਰੀ ਤੇ ਥ੍ਰੈਡ ਨਾਲ ਬਹੁਤ ਜ਼ਿਆਦਾ ਸੋਹਣੀ ਆਈ ਹੈਗੀ। ਲਓ, ਇਸ ਤਰ੍ਹਾਂ ਤੁਸੀਂ ਸੇਮ ਸੂਟ ਰੈਡੀ ਕਰਵਾਉਣਾ ਹੈਗਾ, ਪ੍ਰਾਈਸ ਹੈ ਜਿਹੜਾ ਮੇਰੇ ਤੋਂ WhatsApp ਤੇ ਪੁੱਛ ਲਿਓ। ਸੇਮ ਸੂਟ ਰੈਡੀ ਕਰਵਾਉਣਾ ਹੈਗਾ ਤਾਂ ਤੁਸੀਂ ਮਸ਼ੀਨ, ਸੌਰੀ, ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋਗੇ ਜਾਂ ਕਿਸੇ ਹੋਰ ਫੈਬਰਿਕ ਤੇ ਵੀ ਕਰਵਾ ਸਕਦੇ ਹੋਗੇ। ਲਓ ਜੀ, ਅੱਗੇ ਹੈ ਜੀ ਜਿਹੜਾ ਪਲੇਨ, ਉਹ ਟੂ ਟੋਨ ਪਸ਼ਮੀਨੇ ਤੇ ਸੀਗਾ, ਇਹ ਰਹੇਗਾ ਜੀ ਪਲੇਨ ਪਸ਼ਮੀਨੇ ਤੇ। ਇਹ ਬਸ ਕਸਟਮਰ ਦੀ ਚੋਇਸ ਸੀ ਵੀ ਜਿਹੜਾ ਕੰਮ ਹੈ ਸਾਰਾ ਆਪਾਂ ਨੂੰ ਬਲੈਕ ਚਾਹੀਦਾ ਹੈਗਾ। ਤੁਸੀਂ ਸੇਮ ਸੂਟ ਹੈ ਜਿਹੜਾ, ਕਲਰ ਆਪਣੇ ਕੋਲੇ ਬਹੁਤ ਅਵੇਲੇਬਲ ਹੈਗੇ ਨੇਗੇ। ਇਸ ਤਰ੍ਹਾਂ ਇਹਦਾ ਨੈਕ ਬਣਿਆ ਹੋਇਆ ਹੈਗਾ, ਦੇਖੋ, ਤੇ ਨਾਲ ਹੈਗਾ ਜੀ ਘੇਰਾ। ਲਓ ਜੀ, ਕੰਮ ਦੇਖੋ ਸਾਰਾ ਜ਼ੀਰੋ ਟਾਂਕੇ ਤੇ ਹੋਇਆ ਹੋਇਆਗਾ, ਬਹੁਤ ਜ਼ਿਆਦਾ ਸੋਹਣਾ ਗਾ। ਪਲੱਸ ਰਹਿਣਗੀਆਂ ਬਾਹਾਂ ਇਹਦੀਆਂ ਜੀ, ਬਾਹਾਂ ਵੀ ਬਹੁਤ ਹੈਵੀ ਬਣੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਇਹਦੀ ਮੈਨੂੰ ਲੱਗਦਾ ਬਾਟਮ ਵੀ ਹੈ ਸ਼ਾਇਦ। ਆ ਰਹਿਣਗੀਆਂ ਬਾਹਾਂ, ਬਾਹਾਂ ਤੇ ਕੰਮ ਹੋਇਆ ਹੋਇਆ। ਲਓ ਜੀ, ਠੀਕ ਹੈ ਜੀ। ਇਹਦੇ ਨਾਲ ਆਪਾਂ ਦੁਪੱਟਾ ਲਗਾਇਆ ਹੈਗਾ ਕਮਲ ਚਨੌਨ ਦਾ। ਤੁਸੀਂ ਮਤਲਬ ਪ੍ਰਾਈਸ ਹੈ ਜਿਹੜਾ ਘੱਟ, ਮਤਲਬ ਜ਼ਿਆਦਾ ਕੋਸਟਲੀ ਨਹੀਂ ਬਣਵਾਉਣਾ ਹੈਗਾ, ਤਾਂ ਤੁਸੀਂ ਸੈਮੀ ਦਾ ਦੁਪੱਟਾ ਲਗਾ ਸਕਦੇ ਹੋਗੇ। ਲਓ ਜੀ, ਇਹ ਸੀ ਵਰਕ ਵਾਲੇ ਸੂਟ। ਜਿਵੇਂ ਜਿਵੇਂ ਰੈਡੀ ਹੋਈ ਜਾਂਦੇ ਨੇ, ਮੈਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਵਰਕ ਵਾਲੇ ਸੂਟ ਦਿਖਾਉਣੀ ਹੈਗੀ। ਇਸ ਤੋਂ ਬਾਅਦ ਨੇਗੇ ਜਿਹੜੇ ਪਸ਼ਮੀਨੇ ਦੇ ਸੂਟ ਨੇਗੇ ਪ੍ਰਿੰਟ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਰੀਵਾ ਬ੍ਰਾਂਡ ਦੇ ਰਹਿਣਗੇ। ਪ੍ਰਾਈਸ ਬਹੁਤ ਜ਼ਿਆਦਾ ਠੀਕ ਹੈਗਾ। ਪ੍ਰਿੰਟ ਹੈ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਦੇਖੋ ਜੀ, ਬੋਟਲ ਗ੍ਰੀਨ ਕਲਰ ਰਹੇਗਾ, ਪਸ਼ਮੀਨਾ ਇੰਨਾ ਕੁ ਜ਼ਿਆਦਾ ਸੋਹਣਾ, ਬ੍ਰਾਂਡ ਰਹੇਗਾ ਰੀਵਾ, ਬਹੁਤ ਜ਼ਿਆਦਾ ਸੋਹਣਾ ਗਾ ਪਸ਼ਮੀਨਾ, ਤੁਸੀਂ ਦੇਖ ਸਕਦੇ ਹੋਗੇ। ਮੈਂ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੀ ਆ, ਪ੍ਰਿੰਟ ਵਗੈਰਾ ਚੈੱਕ ਕਰ ਸਕਦੇ ਹੋਗੇ। ਲਓ ਜੀ, ਇਹਦਾ ਪ੍ਰਾਈਸ ਰਹੇਗਾ ਜੀ 1550, ਪਲੱਸ ਸ਼ਿਪਿੰਗ ਹੈ। ਬਹੁਤ ਜ਼ਿਆਦਾ ਸੌਫਟ ਪਸ਼ਮੀਨਾ ਹੈਗਾ, ਸੋਹਣਾ ਬਹੁਤ ਹੈਗਾ। ਲਓ ਜੀ, ਆਲ ਓਵਰ ਸੂਟ ਨੇ। ਕਈ ਭੈਣਾਂ ਆਲ ਓਵਰ ਸੂਟ ਮੰਗਦੀਆਂ ਹੁੰਦੀਆਂ ਨੇ ਨਾ, ਤਾਂ ਤੁਸੀਂ ਇਹਨਾਂ ਵਿੱਚੋਂ ਜ਼ਰੂਰ ਸੂਟ ਲੈ ਸਕਦੇ ਹੋਗੇ। ਅਗਲਾ ਕਲਰ ਰਹੇਗਾ ਮਹਿਰੂਨ, ਵਿੱਚ ਡਾਰਕ ਕਲਰ ਨੇ, ਵਿੱਚ ਲਾਈਟ ਨੇਗੇ। ਲਓ ਜੀ, ਦੇਖੋ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇਗੇ, ਘੁਲਮੇ ਜਿਹੇ ਪ੍ਰਿੰਟ ਨੇਗੇ। ਦੁਪੱਟਾ ਕਿਸੇ ਨਾਲ ਨਹੀਂ ਹੈਗਾ, ਵਿਦਆਊਟ ਦੁਪੱਟਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਕਲਰ ਹੈ ਜਿਹੜਾ ਖਿੜ ਰਿਹਾ ਹੈਗਾ। 1550 ਪ੍ਰਾਈਸ ਹੈਗਾ। ਪ੍ਰਾਈਸ ਮਤਲਬ ਬਹੁਤ ਜ਼ਿਆਦਾ ਠੀਕ ਹੈਗਾ, ਜੈਨੂਅਨ ਹੈ ਪ੍ਰਾਈਸ। ਲਓ ਜੀ, ਕਿੰਨਾ ਜ਼ਿਆਦਾ ਸੋਹਣਾ ਸੂਟ ਹੈ ਇਹ ਵਾਲਾ, ਆਲ ਓਵਰ ਸੂਟ ਹੈ। ਠੀਕ ਹੈ ਜੀ, ਮੈਚਿੰਗ ਨਹੀਂ ਹੋਣਾ ਇਹ ਸੂਟ, ਇਹ ਆਲ ਓਵਰ ਹੀ ਨੇਗੇ ਸੂਟ। ਤੇ ਅਗਲਾ ਤੁਸੀਂ ਸ਼ੇਡ ਹੈ ਜਿਹੜਾ ਦੇਖ ਸਕਦੇ ਹੋ ਮਸਟਰਡ। ਸਟੈਂਪ ਤੁਸੀਂ ਚੈੱਕ ਕਰ ਸਕਦੇ ਹੋਗੇ, ਰੀਵਾ ਲਿਖਿਆ ਹੀ ਹੋਇਆ ਹੈਗਾ।
ਫਾਸਟਲੀ ਆਰਡਰ ਕਰ ਦਿਓ। ਕੱਲ ਮਹਿਰੂਨ ਸੂਟ ਦੇ ਇੰਨੇ ਆਰਡਰ ਸੀਗੇ ਕੱਲ ਭੈਣਾਂ ਦੇ, ਹਨਾ, ਗੱਲ ਕਰ ਹੈ ਨਹੀਂਗਾ ਉਹ। ਉਹ ਦੋ ਸੂਟ ਸੀਗੇ ਆਪਣੇ ਕੋਲੇ, ਲੈ ਗਏ, ਪਹਿਲਾਂ ਪਹਿਲਾਂ ਆਰਡਰ ਕਰਤੇ। ਲਓ ਜੀ, ਆਹ ਦੇਖੋ, ਜਿਹੜੀਆਂ ਭੈਣਾਂ ਬਾਹਲੇ ਡਾਰਕ ਕਲਰ ਨਹੀਂ ਪਾਉਂਦੀਆਂ ਤਾਂ ਤੁਸੀਂ ਇਹ ਵਾਲਾ ਸੂਟ ਆ ਜਿਹੜਾ ਲੈ ਸਕਦੇ ਹੋ। ਦੇਖੋ, ਇਹਦਾ ਪ੍ਰਿੰਟ ਹੈ, ਜਿਵੇਂ ਕਸ਼ਮੀਰੀ ਪ੍ਰਿੰਟ ਨਹੀਂ ਹੁੰਦੇ ਹੈਗੇ, ਸੂਟ ਹੁੰਦੇ ਨੇ ਕਸ਼ਮੀਰੀ, ਉੱਦਾਂ ਇਹਦਾ ਪ੍ਰਿੰਟ ਹੈਗਾ, ਬਹੁਤ ਜ਼ਿਆਦਾ ਸੋਹਣਾ। ਲਓ ਜੀ, ਥੋੜਾ ਜਿਹਾ ਕੈਮਰੇ ਦੇ ਵਿੱਚ ਜਿਹੜਾ ਬਾਹਲਾ ਜ਼ਿਆਦਾ ਡਲ ਆ ਰਿਹਾ, ਪਰ ਇੰਨਾ ਨਹੀਂ ਹੈਗਾ। ਇਹਦੇ ਨਾਲ ਤੁਸੀਂ ਮਸਟਰਡ ਦੁਪੱਟਾ ਰੱਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈ। ਲਓ ਜੀ, ਸਾਰੇ ਕਲਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਬਹੁਤ ਜ਼ਿਆਦਾ ਸੋਹਣੇ ਕਲਰ ਨੇ ਸਾਰੇ। ਅੱਗੇ ਹੈਗਾ ਗ੍ਰੇ ਕਲਰ। ਗ੍ਰੇ ਕਲਰ ਵੀ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ। ਪ੍ਰਿੰਟ ਬਾਹਲਾ ਸੋਹਣਾ ਖਿੜ ਰਿਹਾ ਤੇ ਇਹਦੇ ਨਾਲ ਤੁਸੀਂ ਰੱਖ ਸਕਦੇ ਹੋਗੇ ਦੁਪੱਟਾ ਮਲਟੀ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਪ੍ਰਿੰਟ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਤੁਸੀਂ ਦੁਪੱਟਾ ਡਾਰਕ ਰੱਖ ਸਕਦੇ ਹੋ, ਮਲਟੀ ਲਗਾ ਲਓ, ਚਾਹੇ ਟਾਈ ਐਂਡ ਡਾਈ ਕਰਵਾ ਲਓ, ਚਾਹੇ ਤੁਸੀਂ ਆਹ ਕਰਵਾ ਲਓ ਪਿੰਕ ਜਾਂ। ਲਓ ਜੀ, ਫਟਾਫਟ ਆਪਣੇ ਜਿਹੜੇ ਸੂਟਾਂ ਦੇ ਨੇ ਆਰਡਰ ਦੇ ਦਿਓ, ਕਿਉਂਕਿ ਲਿਮਟਿਡ ਸਟਾਕ ਹੈਗਾ, ਫਿਰ ਮਿਲਦਾ ਨਹੀਂ ਹੈਗਾ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ। ਅਗਲਾ ਕਲਰ ਰਹੇਗਾ ਕਾਫੀ। ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਚਾਕਲੇਟੀ ਜਿਹਾ ਕਲਰ ਹੈਗਾ। ਪ੍ਰਿੰਟ, ਕਲਰ, ਰੰਗ ਸਾਰੇ ਮਤਲਬ ਇੰਨੇ ਕੁ ਜ਼ਿਆਦਾ ਸੋਹਣੇ ਮਿਲਣਗੇ ਤੁਹਾਨੂੰ ਆਪਣੇ ਕੋਲੋਂ। ਲਓ ਜੀ, ਆਹ ਦੇਖੋ ਕਿੰਨਾ ਸੋਹਣਾ, ਪਤਾ ਨਹੀਂ ਮੈਨੂੰ ਇਹ ਰੰਗ ਹੀ ਬਾਹਲਾ ਸੋਹਣਾ ਲੱਗਦਾ ਹੈਗਾ, ਬਾਹਲੀ ਜ਼ਿਆਦਾ ਸੋਹਣਾ ਕਲਰ ਹੈ। ਲਓ ਜੀ, ਦੇਖੋ ਕਿੰਨੇ ਸੋਹਣੇ ਪ੍ਰਿੰਟ ਨੇ। ਇਹਦੇ ਵਿੱਚ ਤਿੰਨ ਕਲਰ ਨੇ, ਇੱਕ ਗ੍ਰੇ ਹੈਗਾ, ਇੱਕ ਇਹ ਹੈ ਚਾਕਲੇਟੀ ਜਾਂ ਮਹਿਰੂਨ ਹੈ। ਤਿੰਨ ਦਾ ਇਹ ਚਾਰਟ ਹੈਗਾ ਕਲਰਾਂ ਦਾ, ਤਿੰਨ ਕਲਰ ਨੇ। ਬਾਹਲੀ ਜ਼ਿਆਦਾ ਸੋਹਣਾ ਪ੍ਰਿੰਟ ਹੈ, ਤੁਸੀਂ ਦੇਖੋ ਇਹ ਵਾਲਾ। ਇਹ ਸੂਟ ਅੱਜ ਇੱਕ ਵੀ ਨਹੀਂ ਰਹਿਣਾ ਹੈਗਾ, ਬਹੁਤ ਜ਼ਿਆਦਾ ਸੋਹਣੇ ਨੇਗੇ। ਲਓ ਜੀ, ਲਾਸਟ ਕਲਰ ਹੈਗਾ ਗਾ ਬਲੂ। ਆ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਹੈ।
ਆਹ ਦੇਖੋ ਕਿੰਨਾ ਜ਼ਿਆਦਾ ਸੋਹਣਾ ਬਲੂ, ਇਹਦੇ ਨਾਲ ਤੁਸੀਂ ਦੁਪੱਟਾ ਰੱਖ ਸਕਦੇ ਹੋਗੇ। ਲਓ ਜੀ, ਦੇਖੋ ਆਹ ਪ੍ਰਿੰਟ। ਮੈਂ ਤੁਹਾਨੂੰ ਨਾ ਪਸ਼ਮੀਨਾ ਵੀ ਇੰਨਾ ਕੁ ਜ਼ਿਆਦਾ ਸੋਹਣਾ, ਸੌਫਟ ਪਸ਼ਮੀਨਾ ਹੈਗਾ, ਬਾਹਲੀ ਜ਼ਿਆਦਾ ਸੋਹਣਾ ਪਸ਼ਮੀਨਾ ਹੈਗਾ ਤੇ ਬਾਕੀ ਬ੍ਰਾਂਡ ਦਾ ਹੈਗਾ। ਦੇਖੋ ਆਹ ਸੂਟ ਵੀ ਕਿੰਨਾ ਸੋਹਣਾ ਬਲੂ। ਲਓ ਜੀ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ, ਆਪਾਂ ਨੂੰ ਸਕਰੀਨਸ਼ਾਟ ਭੇਜਣਾ। ਜਦੋਂ ਤੁਸੀਂ ਪੇਮੈਂਟ ਕਰ ਦਿੰਦੇ ਹੁੰਦੇ ਹੋ ਨਾ, ਮੇਰੀ ਇੱਕ ਰਿਕੁਐਸਟ ਹੈਗੀ ਤੁਹਾਨੂੰ ਸਾਰਿਆਂ ਨੂੰ, ਨਾਲ ਦੀ ਨਾਲ ਐਡਰੈਸ ਸੈਂਡ ਕਰ ਦਿਆ ਕਰੋ। ਫਿਰ ਮੈਂ ਮਤਲਬ ਮੈਸੇਜ ਬਹੁਤ ਨੀਚੇ ਚਲੇ ਜਾਂਦੇ ਨੇ ਹਨਾ, ਫਿਰ ਮੈਂ ਤੁਹਾਨੂੰ ਮੈਸੇਜ ਲੱਭ ਲੱਭ ਕੇ ਹਨਾ, ਫਿਰ ਮੈਂ ਸਾਰੇ ਪਹਿਲਾਂ ਮੈਸੇਜ ਚੱਕਦੀ ਹਾਂ, ਫਿਰ ਮੈਂ ਪੁੱਛਦੀ ਹਾਂ ਵੀ ਤੁਸੀਂ ਆਪਣਾ ਐਡਰੈਸ ਸੈਂਡ ਕਰ ਦਿਓ ਹਨਾ। ਜੇ ਪੇਮੈਂਟ ਕਰਕੇ ਨਾਲ ਦੀ ਨਾਲ ਐਡਰੈਸ ਆਇਆ ਹੁੰਦਾ, ਫਿਰ ਅਸੀਂ ਪਾਰਸਲ ਨੇਗੇ ਜਿਹੜੇ ਨਾਲ ਦੀ ਨਾਲ ਭੇਜ ਦਿੰਦੇ ਆਂਗੇ। ਕਾਫੀ ਜ਼ਿਆਦਾ ਸੋਹਣੀ ਅੱਜ ਵਾਲੀ ਕਲੈਕਸ਼ਨ ਹੈਗੀ, ਦੁਪੱਟਾ ਕਿਸੇ ਨਾਲ ਨਹੀਂ ਹੈਗਾ। ਪ੍ਰਾਈਸ ਰਹੇਗਾ 1550 ਪਲੱਸ ਸ਼ਿਪਿੰਗ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ, ਫਟਾਫਟ ਆਪਣਾ ਜਿਹੜਾ ਗਾ ਆਰਡਰ ਦੇ ਦਿਓ, ਫਿਰ ਇਹ ਸੂਟ ਮਿਲਦੇ ਨਹੀਂ ਹੈਗੇ ਹਨਾ, ਸੋਲਡ ਹੋ ਜਾਂਦੇ ਨੇਗੇ ਸੇਲ, ਤਾਂ ਕਰਕੇ ਫਿਰ ਸੋਲਡ ਸੋਲਡ ਹੋ ਜਾਂਦੀ ਹੈਗੀ ਵੀ ਸੇਲ ਹੋ ਗਏ ਨੇਗੇ। ਤੇ ਫਟਾਫਟ ਆਪਣੇ ਜਿਹੜੇ ਮਤਲਬ ਆਰਡਰ ਕਰ ਦਿਓ, ਫਿਰ ਮਿਲਣੇ ਨਹੀਂ ਹੈਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਵੀ ਕਾਫੀ ਲੰਬੀ ਹੋ ਗਈ, 10 ਮਿੰਟਾਂ ਤੋਂ ਉੱਪਰ ਚਲੀ ਗਈ ਹੈਗੀ। ਤੇ ਮੈਨੂੰ ਐਂ ਸੀਗਾ ਫਿਰ ਵਰਕ ਵਾਲੇ ਸੂਟ ਨੇ ਜਿਹੜੇ ਰਹਿ ਜਾਂਦੇ ਨੇ, ਭੈਣਾਂ ਕਾਹਲੀ ਕਰਦੀਆਂ ਨੇ, ਪਤਾ ਨਹੀਂ ਕਿੰਨੇ ਕੁ ਸੂਟ ਸਕਿੱਪ ਹੋ ਗਏ ਪਹਿਲਾਂ, ਪਈ ਨਹੀਂ ਹੈਗੇ ਡਿਜ਼ਾਈਨ ਵਗੈਰਾ ਹਨਾ, ਤੁਹਾਨੂੰ ਪਤਾ ਲੱਗ ਜਾਂਦੇ ਨੇਗੇ। ਤੇ ਜ਼ਿਆਦਾਤਰ ਭੈਣਾਂ ਆਪਾਂ ਜਿਹੜੇ ਡਿਜ਼ਾਈਨ ਪਾਉਣੇ ਆ, ਉਹੀ ਡਿਜ਼ਾਈਨ ਆਪਾਂ ਨੂੰ ਦਿੰਦੇ ਨੇ ਵੀ ਸਾਡੇ ਸੂਟ ਨੇਗੇ ਜਿਹੜੇ ਤੇ ਤੁਸੀਂ ਤਿਆਰ ਕਰ ਦਿਓ। ਤੇ ਪ੍ਰਾਈਸ ਜਿਹੜੇ ਵਰਕ ਵਾਲੇ ਸੂਟਾਂ ਦੇ ਉਹ ਵੀ ਦੇਖੋ ਆਪਾਂ ਜਾਇਜ਼ ਰੱਖੇ ਹੋਏ ਨੇ, ਕੋਈ ਇੱਦਾਂ ਨਹੀਂ ਹੈਗਾ ਹਨਾ। ਹੋਰ ਬੁਟੀਕ ਵਾਲੀਆਂ ਬਹੁਤ ਜ਼ਿਆਦਾ ਮਤਲਬ ਕਈ ਕਈ ਹਨਾ, ਮਤਲਬ ਮਸ਼ੀਨ ਵਰਕ ਦੇ ਵੀ 5-5, 6-6 ਹਜ਼ਾਰ ਦੇ ਸੂਟ ਰੈਡੀ ਕਰੀ ਜਾਂਦੇ ਨੇ। ਬਾਕੀ ਵਰਕ ਅਕੋਰਡਿੰਗ ਗੱਲ ਹੁੰਦੀ ਹੈ ਹਨਾ। ਤੇ ਚਲੋ ਸਾਰੇ ਆਪੋ ਆਪਦੀ ਮਿਹਨਤ ਕਰ ਰਹੇ ਨੇ ਜਿਵੇਂ ਸਹੀ ਲੱਗਦਾ ਹਨਾ। ਫੈਬਰਿਕ ਵੀ ਆਪਾਂ ਗੁੱਡ ਲਾਉਂਦੇ ਆਂਗੇ ਸਾਰਾ ਹਨਾ, ਵਧੀਆ ਹੁੰਦਾ ਫੈਬਰਿਕ, ਦੁਪੱਟੇ ਦਾ ਫੈਬਰਿਕ ਸਾਰਾ ਕੁਝ ਆਪਾਂ ਜਿਹੜਾ ਮਟੀਰੀਅਲ ਆ ਵਧੀਆ ਲਾਉਂਦੇ ਆਂਗੇ, ਕਿਉਂਕਿ ਆਪਾਂ ਨੂੰ ਐ ਹੁੰਦਾ ਵੀ ਕਸਟਮਰ ਕਿਸੇ ਗੱਲ ਤੋਂ ਵੀ ਹਨਾ ਵੀ ਉਹ ਨਾ ਹੋਵੇ, ਨਾਰਾਜ਼ ਨਾ ਹੋਵੇ, ਵੀ ਆਪਾਂ ਫੈਬਰਿਕ ਕੋਈ ਵੀ ਗਲਤ ਨਹੀਂ ਲਗਾ ਸਕਦੇ ਹੈਗੇ। ਜੇ ਕੁਝ ਵੀ ਗਲਤ ਹੁੰਦਾ ਹੈਗਾ, ਆਪਾਂ ਕਹਿ ਦਿੰਦੇ ਆ ਵੀ ਨਹੀਂ ਅਵੇਲੇਬਲ ਨਹੀਂ ਹੁੰਦਾ ਹੈਗਾ ਆਪਣੇ ਕੋਲ, ਉਹ ਵੀ ਕਹਿ ਦਿੰਦੇ ਆ ਵੀ ਆਪਾਂ ਨੂੰ ਨਹੀਂ ਮਿਲਣਾ ਹਨਾ ਤੁਹਾਨੂੰ ਸਾਡੇ ਕੋਲੋਂ। ਤੇ ਚਲੋ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਸੂਟ ਤੁਹਾਨੂੰ ਕਿਵੇਂ ਦੇ ਲੱਗੇ ਤੇ ਜ਼ਰੂਰ ਆਪਣੇ ਕੋਲੋਂ ਭੈਣਾਂ ਟਰਾਈ ਕਰਨ ਸੂਟ ਹਨਾ, ਬਣਵਾ ਕੇ ਦੇਖਿਓ, ਤੁਹਾਨੂੰ ਪਤਾ ਲੱਗ ਜੂਗਾ। ਜੇ ਪਹਿਲਾਂ ਤੁਸੀਂ ਇੱਕ ਜਾਂ ਦੋ ਸੂਟ ਟਰਾਈ ਕਰਕੇ ਦੇਖ ਲਓ, ਤੁਹਾਨੂੰ ਮੇਜ਼ਰਮੈਂਟ ਦਾ ਪਤਾ ਲੱਗ ਜੂਗਾ ਹਨਾ ਵੀ ਕਿੱਦਾਂ ਗਾ। ਤੇ ਸਟਿਚਿੰਗ ਵੀ ਅਵੇਲੇਬਲ ਹੈਗੀ ਹੈ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤੁਸੀਂ ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਹੋਗੇ।
ਬਾਕੀ ਜਿਹੜੇ ਮੇਰੇ ਸੂਟ ਪਾਇਆ ਹੋਇਆ, ਅੱਜ ਮੈਂ ਵੀ ਸੂਟ ਵੈਲਵਟ ਦਾ ਪਾਇਆ ਹੋਇਆ, ਦੇਖੋ ਨਾ, ਕਾਫੀ ਜ਼ਿਆਦਾ ਨਿੱਘੇ ਨੇਗੇ ਸੂਟ, ਵੈਸੇ ਗਰਮ ਨੇਗੇ। ਤੇ ਥੋੜਾ ਜਿਹਾ ਪਰ ਡਿਜ਼ਾਈਨ ਵੈਸੇ ਮੈਂ ਘਰ ਪਾਉਣ ਨੂੰ ਬਣਵਾਏ ਸੀਗੇ ਸੂਟ, ਥੋੜਾ ਜਿਹਾ ਪਰ ਡਿਜ਼ਾਈਨ ਟੇਲਰ ਨੇ ਆਪਣੇ ਆਪ ਬਣਾ ਤੇ। ਦੇਖੋ ਨੈਕ ਵਗੈਰਾ ਹਨਾ, ਬਾਟਮ ਹੈ ਜਿਹੜੀ ਪਲੇਨ ਹੈਗੀ। ਤੇ ਕੋਈ ਮਤਲਬ ਵੈਲਵਟ ਦੇ ਸੂਟ ਦੇ ਵਿੱਚ ਕੋਈ ਮਤਲਬ ਮੋਟਾ ਨਹੀਂ ਲੱਗਦਾ, ਸਹੀ ਲੱਗਦੇ ਆਂਗੇ ਆਪਾਂ ਸਾਰੇ ਹਨਾ। ਤੁਸੀਂ ਵੀ ਟਰਾਈ ਕਰ ਲਿਓ। ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।